ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਘੇੜਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਆਪਣਾ ਸਾਧੂ ਸਿੰਘ ਹੈ ਜੀ।
ਪਿੰਡ?
ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੀਆਂ ਵਹਿੜਾਂ ਵਿਕਾਊ ਆ?
ਵਹਿੜਾਂ ਤਿੰਨ ਨੇ ਜੀ ਆਪਣੇ ਕੋਲੇ।
ਠੀਕ ਹੈ ਜੀ, ਪਹਿਲੀ ਵਹਿੜ ਦੀ ਜਾਣਕਾਰੀ ਦਿਓ ਜੀ।
ਇਹ ਪਹਿਲਾ ਸੂਆ ਵੱਛੀ ਹੈ ਜੀ।
ਹਾਂਜੀ।
5-7 ਦਿਨ ਰਹਿੰਦੇ ਆ ਇਹਦੇ ਸੂਣ ਦੇ।
ਠੀਕ ਹੈ ਜੀ।
ਹਾਂਜੀ।
ਬਲੂਣੀ ਹੈ ਜੀ ਇਹ?
ਹਾਂਜੀ, ਪਲੂਣ ਪਲੂਣ।
ਠੀਕ ਹੈ ਜੀ, ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਜੀ।
ਰੇਟ ਫੋਨ ਤੇ।
ਹਾਂਜੀ।
ਜਾਇਜ਼ ਹੋਊ ਬਾਈ?
ਹਾਂਜੀ, ਜਾਇਜ਼ ਹੋਊ ਬਿਲਕੁਲ।
ਲੋ ਭਰਾ, ਗਰਮੀ ਗੁਰਮੀ ਬਹੁਤ ਘੱਟ ਮੰਨਦੀ ਹੈ, ਵਹਿੜ ਬਹੁਤ ਸੋਹਣੀ ਆ, ਕੱਦ ਬੈੱਡ ਸੁੱਕਣਾ ਕਰਮ ਵਾਲੀ ਦਾ ਸੋਹਣਾ। ਤੋਰ ਦੇ ਭਰਾ। ਲੋ ਭਰਾ, ਹਾਂ ਤੋਰਾ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ, ਲੋ ਜੀ। ਠੀਕ ਹੈ ਜੀ, ਪਿੰਡ ਸੰਘੇੜਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਠੀਕ ਹੈ ਜੀ।
ਪੂਰੀ ਠੰਡੀ ਸੀਲ ਹੈ ਜੀ।
ਠੀਕ ਹੈ ਜੀ, ਠੀਕ ਹੈ। ਕਿੰਨੇ ਕੁ ਦਿਨ ਬਾਕੀ ਦੱਸਿਆ ਜੀ?
ਇੱਕ ਹਫ਼ਤਾ ਲਊ ਜੀ।
ਇੱਕ ਹਫ਼ਤਾ ਲਓ ਭਰਾ, ਹਾਲੇ ਲੇਵਾ ਲੂਵਾ ਢਿੱਲਾ ਢੁੱਲਾ ਕਰਮ ਵਾਲੇ ਦੇ ਬਹੁਤ ਪਈਆਂ। ਠੀਕ ਹੈ ਜੀ, ਬਾਕੀ ਤੁਹਾਨੂੰ ਨੇੜਿਓਂ ਵਿਖਾ ਦਿੰਦੇ ਆ। ਆ ਲਓ ਜੀ, ਕੋਈ ਜ਼ੂਮ ਨਹੀਂ ਹੁੰਦਾ ਬਾਈ ਆਪਣੀ ਵੀਡੀਓ 'ਚ, ਜੈ ਜੀ ਤੁਸੀਂ ਘਰੇ ਆ ਕੇ ਦੇਖੋਗੇ ਉਹੀ ਜੀ ਤੁਸੀਂ ਹਾਂ, ਆਪਾਂ ਜ਼ੂਮ ਜਾਮ ਨਹੀਂ ਕਰਦੇ।
ਉਹੋ ਜਿਹੀ ਮਿਲੂ ਬਾਈ, ਉਹੋ ਜਿਹੀ ਮਿਲੂ, ਵਜਨ ਬਜੋਤ ਹੈਗਾ ਆਪਣਾ, ਉਹੋ ਜਿਹੀਆਂ ਸੀਲ ਨੇ, ਕੋਈ ਆਈ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਲੱਤ ਸਾੜ ਵਾਲੀਆਂ ਨਹੀਂ ਹੈਗੀਆਂ। ਹਾਂਜੀ।
ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਦੂਜਾ ਸੂਆ ਜੀ।
ਹਾਂਜੀ,
ਇਹਦੇ 10 ਦਿਨ ਬਾਕੀ ਆ ਜੀ।
10 ਦਿਨ ਬਾਕੀ।
ਹਾਂਜੀ।
ਠੀਕ ਹੈ, ਦੂਜੇ ਸੂਆ। ਠੀਕ ਹੈ ਜੀ, ਤੇ ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਹੋਊ ਜੀ ਸਿੱਧੀ ਹੋ।
ਠੀਕ ਹੈ, ਤੋਰ ਦੋ ਭਰਾ। ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਇਹਦੇ ਵੀ ਦਿਨ ਬਾਕੀ ਬਾਈ ਕਹਿੰਦਾ, ਇਹ ਦੂਜਾ ਸੂਆ। ਤੇ ਨੰਬਰ ਮੁਤਾਬਕ ਬਾਈ ਤੁਸੀਂ ਜਾਣਕਾਰੀ ਲੈ ਸਕਦੇ ਹੋ ਭਰਾ। ਠੀਕ ਹੈ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਗਰਮੀ ਵਾਲਾ ਤੋਹਫਾ ਕਹਿ ਸਕਦੇ ਹਾਂ। ਠੀਕ ਹੈ ਜੀ, ਲਓ ਜੀ, ਮੋੜ ਦੋ ਭਰਾ। ਢਿੱਲਾ ਢੁੱਲਾ ਬਹੁਤ ਜ਼ਿਆਦਾ ਪਈਆਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਲਓ ਜੀ, ਬਾਕੀ ਤੁਹਾਨੂੰ ਲੇਵਾ ਵੀ ਵਿਖਾ ਦਿੰਦੇ ਨੇੜੇ ਤੋਂ। ਲਓ ਜੀ, ਢਿੱਲਾ ਢੁੱਲਾ ਬਹੁਤ ਜ਼ਿਆਦਾ, ਕੋਈ ਜ਼ੂਮ ਨਹੀਂ ਆਪਣਾ, ਸਿੰਪਲ ਵੀਡੀਓ ਭਰਾ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਵਾਰ ਦੱਸੋ ਜਾਣਕਾਰੀ।
ਇਹ ਵੀ ਪਹਿਲਾ ਸੂਆ ਜੀ।
ਠੀਕ ਹੈ ਜੀ, ਪਲੂਣੀ ਆ।
ਇਹ ਵੀ ਪਲੂਣ ਵੱਛੀ ਹੈ ਜੀ ਜਮਾਂ, ਚਾਰ ਦੰਦ ਦਾ ਮੂੰਹ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਬਾਕੀ ਆ
ਇਹਦਾ ਵੀ ਇੱਕ ਹਫ਼ਤਾ ਬਾਕੀ ਹੈ ਜੀ।
ਇਹਦਾ? ਇੱਕ ਹਫ਼ਤਾ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲਓ ਜੀ,
ਥਣ ਥਣ ਬਹੁਤ ਸੋਹਣਾ ਇਹਦਾ ਵੀ।
ਠੀਕ ਹੈ, ਜਿਹੜੀ ਬੱਚੀ ਲੱਗੀ ਉਹਦੇ 'ਚ ਤਾਂ ਨਹੀਂ ਦੁੱਧ?
ਕੁਛ ਨਹੀਂ ਆਉਂਦਾ ਬਾਈ, ਸਰੂ ਹੀ ਹੈ ਨਹੀਂ ਉਹ ਚ।
ਠੀਕ ਹੈ, ਠੀਕ ਹੈ, ਉਹ ਦੱਸਣ ਦਾ ਫਰਜ਼ ਬਣਦਾ ਕਿ ਕੋਈ ਗੱਲ ਨਹੀਂ, ਆਪਾਂ ਮਾੜਾ ਜਿਹਾ ਅੰਦਰ ਬੰਨ ਤੋਂ ਜਾਂ ਤਾਂ ਅੰਦਰ ਦਿਖਾ ਦਾਂਗੇ ਹਨਾ, ਹਨੇਰਾ ਇਸ ਚਾਨਣੇ 'ਚ ਵਾਲਾ ਨਾ, ਤਾਂ ਕਰਕੇ ਉਹ ਦਿੰਦਾ ਹਨਾ।
ਹਾਂ ਹਾਂ ਬਿਲਕੁਲ, ਜਿਹੜੀ ਚੀਜ਼ ਆ ਉਹ ਸਾਹਮਣੇ ਹੈ ਹਨਾ। ਹਾਂ,
ਤੇ ਬਾਈ ਕਹਿੰਦਾ ਉਹਦੇ 'ਚ ਕੋਈ ਮੇਰੂ ਨਹੀਂ, ਠੀਕ ਹੈ ਨਾ। ਥਣ ਜ਼ਰੂਰ ਲੱਗਿਆ ਵਾ ਪੰਜਵਾਂ, ਠੀਕ ਹੈ ਨਾ। ਤੇ ਕਿਉਂਕਿ ਦੂਰੋਂ ਚੱਲ ਕੇ ਆਉਂਦਾ ਫਿਰ ਅਗਲਾ ਔਖਾ ਹੋ ਜਾਂਦਾ ਜੀ। ਤੇ ਬਾਈ ਨੇ ਆਪਾਂ ਨੂੰ ਦੱਸ ਵੀ ਦਿੱਤਾ, ਕਹਿੰਦਾ ਕੋਈ ਮੇਰੂ ਨਹੀਂ। ਤੇ ਰੇਟ ਭਰਾ ਇਹਦਾ?
ਰੇਟ ਇਹਦਾ ਵੀ ਫੋਨ ਤੇ ਹੀ ਹੋਊ ਜੀ।
ਮਾੜਾ ਇੱਧਰਲੀ ਸਾਈਡ ਕਰ ਦਿਓ, ਮਾੜਾ ਦਿਖਾ ਦਈਏ ਆਪਾਂ। ਤੇ ਲਓ ਜੀ, ਇੱਧਰਲੀ ਸਾਈਡ ਮਾੜਾ ਜਿਹਾ ਫਿਰ ਕਰ ਗਈ।
ਠੰਡੀਆਂ ਸੀਲ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਮਗਰ ਦੀ ਦਿਖਾ ਦੇ, ਕੋਈ ਗੱਲ ਨਹੀਂ ਤਾਂ ਉਹ ਚ ਸਰੋਂ ਹੀ ਹੈ ਨਹੀਂਗਾ।
ਮਗਰ ਦਿਖਾਉਂਦੇ ਬਸ, ਦਿਖਾ ਬਸ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਠੀਕ ਹੈ ਜੀ।
ਹਾਂ, ਚੱਲਦੀ ਨਹੀਂ, ਕੁਛ ਨਹੀਂ ਉਹ। ਹਾਂ,
ਜੇ ਬਾਈ ਕਿਸੇ ਨੇ ਤਿੰਨੇ ਇਕੱਠੀਆਂ ਲੈਣੀਆਂ ਤਾਂ ਮਾਨਤਾਨ ਫੁੱਲ ਕਰ ਦੋਗੇ?
ਇਕੱਠੀਆਂ ਦਾ ਉਹੋ ਜਿਹਾ ਮਾਣ ਤਾਣ ਕਰ ਦਾਂਗੇ ਬਾਈ। ਹਾਂ ਹਾਂ, ਪੂਰਾ ਵਧੀਆ ਕਰਾਂਗੇ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਬਾਈ ਦਾ ਨੰਬਰ ਸਕਰੀਨ ਤੇ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਸੰਘੇੜੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.